ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਜਿਹੜੇ ਨੁਕਤੇ ਦੀ ਗੱਲ ਕਰਾਂਗੇ, ਉਹ ਨੁਕਤਾ ਅੱਜ ਤੋਂ ਤਕਰੀਬਨ ਤੀਹ ਪੈਂਤੀ ਸਾਲ ਪਹਿਲਾਂ ਪਿੰਡਾਂ ਦੇ ਵਿੱਚ ਆਮ ਵਰਤਿਆ ਜਾਂਦਾ ਸੀਗਾ। ਜਿਵੇਂ ਜਿਵੇਂ ਸਮਾਂ ਬੀਤਦਾ ਗਿਆ ਤੇ ਇਹ ਨੁਕਤਾ ਪਿੰਡਾਂ ਦੇ ਵਿੱਚੋਂ ਜਿਹੜਾ ਉਹ ਅਲੋਪ ਹੁੰਦਾ ਗਿਆ, ਯਾਨੀ ਲੋਕ ਘੱਟ ਵਰਤਦੇ ਵਰਤਦੇ ਤੇ ਜਮਾਂ ਹੀ ਖਹਿੜਾ ਛੱਡ ਗਏ ਇਸ ਨੁਕਤੇ ਦਾ, ਵਰਤਨੋਂ ਹਟ ਗਏ। ਇਹ ਨੁਕਤਾ ਅੱਜ ਦੇ ਟਾਈਮ ਤੇ ਹਰਿਆਣੇ ਦੇ ਵਿੱਚ ਕਾਫੀ ਵਰਤਿਆ ਜਾਂਦਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਕਰਦੇ ਹਾਂ ਵੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਇਸ ਵੀਡੀਓ ਨੂੰ ਮਜ਼ਾਕ 'ਚ ਨਾ ਲਿਓ, ਕਿਉਂਕਿ ਹੋ ਸਕਦਾ ਮੇਰੇ ਉਮਰ ਦੇ ਕਈ ਇਹੋ ਜਿਹੇ ਇਨਸਾਨ ਹੋਣਗੇ, ਪਸ਼ੂ ਪਾਲਕ ਹੋਣਗੇ, ਜਿਹੜੇ ਕਿ ਮੇਰੇ ਇਸ ਗੱਲ ਦੇ ਨਾਲ, ਇਸ ਨੁਕਤੇ ਦੇ ਨਾਲ ਸਹਿਮਤ ਜ਼ਰੂਰ ਹੋਣਗੇ, ਕਿਉਂਕਿ ਉਹਨਾਂ ਨੇ ਆਪਦੇ ਅੱਖੀਂ ਇਹ ਨੁਕਤਾ ਦੇਖਿਆ। ਜਿਹੜੇ ਨੱਬੇ ਬਾਨਵੇਂ ਵਾਲੇ ਆ ਜਨਮ, ਜਿਹਨਾਂ ਨੱਬੇ ਬਾਨਵੇਂ ਸਾਲ ਜਿਨ੍ਹਾਂ ਦਾ ਜਨਮ ਹੋਇਆ, ਉਹਨਾਂ ਨੇ ਇਹ ਨੁਕਤਾ ਦੇਖਿਆਗਾ, ਅਲੋਪ ਹੁੰਦਾ ਵੀ ਦੇਖਿਆ ਤੇ ਲੋਕ ਵਰਤਦੇ ਵੀ ਦੇਖਿਆ। ਮੈਂ ਆਪਦੇ ਅੱਖੀਂ ਇਹ ਨੁਕਤਾ ਦੇਖਿਆ। ਜਦੋਂ ਮੈਂ ਇਹ ਨੁਕਤਾ ਦੇਖਿਆ, ਉਦੋਂ ਪਿੰਡ ਦੇ ਵਿੱਚ ਤਕਰੀਬਨ ਅੱਧਿਓਂ ਜ਼ਿਆਦਾ ਪਿੰਡ ਵਰਤਦਾ ਸੀਗਾ ਤੇ ਕੁਛ ਕੁ ਜਿਹੜੇ ਘਰ ਸੀ ਪਿੰਡ 'ਚ, ਉਹ ਇਸ ਨੁਕਤੇ ਨੂੰ ਘਟਾ ਚੁੱਕੇ ਸੀਗੇ। ਘਟਾਉਣ ਦਾ ਕੀ ਕਾਰਨ ਸੀਗਾ? ਆਪਾਂ ਨੁਕਤੇ ਦੀ ਗੱਲ ਵੀ ਕਰਦੇ ਹਾਂ, ਕਿਹੜਾ ਨੁਕਤੇ ਦੀ ਗੱਲ ਆਪਾਂ ਕਰਦੇ ਹਾਂ, ਹੈਨਾ? ਆਪਾਂ ਤੁਹਾਨੂੰ ਓਹਲੇ 'ਚ ਨਹੀਂ ਰੱਖਣਾ ਚਾਹੁੰਦੇ। ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਆਪਾਂ ਛੱਪੜਾਂ ਦੇ ਵਿੱਚ ਪਸ਼ੂ ਛੱਡਦੇ ਸੀ ਤੇ ਨਵ੍ਹਾਉਂਦੇ ਸੀ। ਅੱਜ ਦੇ ਟਾਈਮ ਤੇ ਆਪਾਂ ਕੋਈ ਵੀ ਪਸ਼ੂ ਬਿਮਾਰ ਹੁੰਦਾ ਹੈ, ਹੈਨਾ, ਇਥੋਂ ਵੀਡੀਓ ਕੱਟਿਓ ਨਾ, ਕਿਉਂ ਕਈਆਂ ਵੀਰਾਂ ਨੂੰ ਐ ਹੋ ਜਾਊਗਾ ਵੀ ਐਵੇਂ ਮਰੀ ਜਾਂਦਾ ਕਮਲ, ਹਨਾ, ਵੀ ਪਹਿਲਾਂ ਨੁਕਤੇ ਦੀ ਗੱਲ ਕਰੀ ਗਿਆ, ਫਿਰ ਛੱਪੜਾਂ ਵਾਲੇ ਪਾਸੇ ਗੱਲ ਲੈ ਗਿਆ। ਪਰ ਗੱਲ ਧਿਆਨ ਨਾਲ ਸੁਣਿਓ ਵੀ ਇਹ ਜਿਹੜਾ ਨੁਕਤਾ ਹੈ ਛੱਪੜ ਦੇ ਵਿੱਚ ਪਸ਼ੂ ਨਵ੍ਹਾਉਣ ਵਾਲਾ, ਇਹ ਬਹੁਤ ਵਧੀਆ, ਬਹੁਤ ਚੰਗਾ ਨੁਕਤਾ ਹੈਗਾ। ਜਿਵੇਂ ਕਿ ਅੱਜ ਦੇ ਟਾਈਮ ਤੇ ਆਪਾਂ ਨੂੰ ਚਿੱਚੜਾਂ ਚਿੱਚੜ ਲੱਗ ਜਾਂਦੇ ਆ, ਉਹਦੇ ਵਾਸਤੇ ਨੁਕਤਾ ਪੁੱਛਣਾ ਪੈਂਦਾ ਹੈਗਾ, ਹਨਾ। ਪਸ਼ੂ ਨੂੰ ਗਰਮੀ ਲੱਗ ਜਾਂਦੀ ਆ, ਉਹਦੇ ਬਾਰੇ ਨੁਕਤਾ ਆਪਾਂ ਨੂੰ ਪੁੱਛਣਾ ਪੈਂਦਾ। ਪਸ਼ੂ ਦੁੱਧ ਘਟਾ ਜਾਂਦਾ, ਉਹਦੇ ਬਾਰੇ ਆਪਾਂ ਨੂੰ ਨੁਕਤਾ ਪੁੱਛਣਾ ਪੈਂਦਾ। ਹੋਰ ਵੀ ਕਈ ਬਿਮਾਰੀਆਂ ਜਿਹੜੀਆਂ ਕਿ ਆਪਾਂ ਨੂੰ ਨੁਕਤੇ ਪੁੱਛਣੇ ਪੈਂਦੇ ਜਿਨ੍ਹਾਂ ਦੇ, ਵੀ ਬਈ ਆਹ ਬਿਮਾਰੀ ਹੋ ਗਈ, ਕੀ ਨੁਕਤਾ ਹੈ, ਬਈ ਆਹ ਬਿਮਾਰੀ ਹੋ ਗਈ, ਕੀ ਨੁਕਤਾ ਹੈ, ਹਨਾ। ਪਰ ਮੈਨੂੰ ਪਤਾ ਵੀ ਜੇ ਆਪਾਂ ਛੱਪੜ 'ਚ ਪਸ਼ੂ ਨਵ੍ਹਾਉਣ ਵਾਲਾ ਜਿਹੜਾ ਨੁਕਤਾ ਹੈ ਇਹ ਆਪਾਂ ਅਜਮਾਉਂਦੇ ਰਹਿੰਦੇ, ਤਾਂ ਅੱਜ ਦੇ ਟਾਈਮ ਤੇ ਆਪਾਂ ਨੂੰ ਕਈ ਨੁਕਤੇ ਜਿਹੜੇ ਉਹ ਵਰਤਣ ਦੀ ਲੋੜ ਨਾ ਪੈਂਦੀ।
ਤੇ ਸਭ ਤੋਂ ਵੱਡਾ ਜਿਹੜਾ ਆਪਾਂ ਪਸ਼ੂ ਛੱਪੜਾਂ 'ਚ ਛੱਡਣੋਂ ਹਟੇ ਆ, ਇਹਦਾ ਕੀ ਨੁਕਸਾਨ ਹੋਇਆ? ਜਿਹੜਾ ਪਸ਼ੂ ਪਾਲਣ ਧੰਦਾ ਉਹ ਬਹੁਤ ਘੱਟ ਚੁੱਕਿਆ, ਸੀਮਤ ਰਹਿ ਚੁੱਕਿਆ, ਕਈ ਲੋਕਾਂ ਤੱਕ ਇਹ ਸੀਮਤ ਰਹਿ ਗਿਆ। ਕਿਉਂਕਿ ਅੱਜ ਦੇ ਟਾਈਮ ਤੇ ਜੇ ਆਪਾਂ ਦੇਖੀਏ ਤਾਂ ਆਮ ਘਰਾਂ ਦੇ ਵਿੱਚ ਇੱਕ ਜਾਂ ਦੋ ਪਸ਼ੂ ਹੁੰਦੇ ਆ, ਇਹ ਤੋਂ ਵੱਧ ਪਸ਼ੂ ਕੋਈ ਰੱਖਦਾ ਨਹੀਂਗਾ। ਜੇ ਕੋਈ ਰੱਖਦਾ ਤਾਂ ਉਹ ਜਿਹਨੂੰ ਪ੍ਰੇਮ ਆ ਪਸ਼ੂਆਂ ਦੇ ਨਾਲ ਉਹ ਰੱਖਦਾ ਹੈਗਾ, ਦੁੱਧ ਵੱਧ ਪਾਉਂਦਾ ਹਨਾ, ਉਹ ਰੱਖ ਲੈਂਦਾ। ਇਸ ਨੁਕਤੇ ਦੀ ਮੈਂ ਪਹਿਲਾਂ ਵੀ ਇਹ ਗੱਲ ਮੈਂ ਛੱਪੜ ਦੀ ਕਰੀ ਸੀ, ਕਈ ਵੀਡੀਓ 'ਚ ਕਰਦਾ ਰਿਹਾ ਗਾ ਵੀ ਜਿਨ੍ਹਾਂ ਦੇ ਖੇਤਾਂ 'ਚ ਘਰ ਆ ਉਹਦਾ ਵੱਧ ਤੋਂ ਵੱਧ ਕੋਸ਼ਿਸ਼ ਕਰੋ ਵੀ ਖੇਤਾਂ ਦੇ ਵਿੱਚ ਥਾਂ ਆਪਾਂ ਨੂੰ ਮਿਲ ਜਾਂਦਾ ਤਾਂ ਆਪਾਂ ਹੋਰ ਨਹੀਂ ਤਾਂ ਆਪਣੇ ਆਪਣੇ ਪਸ਼ੂਆਂ ਦੇ ਲਈ ਛੱਪੜ ਆ ਜਿਹੜਾ ਉਹ ਬਣਾਈਏ ਹਨਾ। ਤੁਹਾਡੇ ਨਾਲ ਮੈਂ ਵੀਡੀਓ ਸਾਂਝੀ ਕਰੂੰਗਾ ਅੱਗੇ, ਤੁਸੀਂ ਵੀਡੀਓ ਚੱਲੂਗੀ ਦੇਖਿਓ। ਤੇ ਉਹਦੇ ਵਿੱਚ ਮੈਂ ਆਪਾਂ ਮੈਂ ਕੁਝ ਨਹੀਂ ਬੋਲਿਆ ਤੇ ਨਾ ਹੀ ਮੈਨੂੰ ਲੱਗਿਆ ਵੀ ਮੈਂ ਬੋਲਾਂ, ਕਿਉਂਕਿ ਉੱਥੇ ਕੁਦਰਤ ਬੋਲ ਰਹੀ ਸੀਗੀ। ਮੈਂ ਪਿਛਲੇ ਦਿਨੀ ਆਪਣੇ ਕੋਈ ਨਿੱਜੀ ਕੰਮ ਦੇ ਲਈ ਬਠਿੰਡੇ ਸਾਈਡ ਜਾ ਰਿਹਾ ਸੀਗਾ। ਨਥਾਣੇ ਤੋਂ ਮੈਂ ਗੰਗਾ ਵਿੱਚ ਦੀ ਹੋ ਗਿਆ, ਮੈਂ ਬੀਬੀ ਬੀਬੀ ਵਾਲੇ ਰੋਡ ਉੱਧਰ ਜਾਣਾ ਸੀਗਾ। ਜਦੋਂ ਮੈਂ ਗੰਗਾ ਵਿੱਚ ਦੀ ਲੰਘਿਆ ਤਾਂ ਮੈਂ ਕੀ ਦੇਖਿਆ, ਇੱਕ ਛੋਟਾ ਜਿਹਾ ਛੱਪੜ ਸੀਗਾ, ਉਹਦੇ ਵਿੱਚ ਤਿੰਨ ਚਾਰ ਕੁ ਪਸ਼ੂ ਪਾਲਕ ਸੀ ਜਿਹੜੇ ਉਹਨਾਂ ਦੇ ਪਸ਼ੂ ਛੱਡੇ ਹੋਏ ਸੀਗੇ। ਮੈਨੂੰ ਵੇਖ ਕੇ ਬੜੀ ਖੁਸ਼ੀ ਹੋਈ। ਪਹਿਲਾਂ ਤਾਂ ਮੇਰਾ ਬਚਪਨ ਯਾਦ ਆਇਆ, ਫਿਰ ਮੈਂ ਗੱਡੀ ਨੂੰ ਰੋਕ ਕੇ ਸਾਈਡ ਤੇ ਬਾਈਆਂ ਨਾਲ ਗੱਲਬਾਤ ਕਰੀ ਤੇ ਫਿਰ ਮੈਂ ਉੱਥੋਂ ਵੀਡੀਓ ਬਣਾ ਕੇ ਲਿਆਇਆ। ਤੁਸੀਂ ਵੀਡੀਓ ਨੂੰ ਨਾ ਬਿਨਾਂ ਲੰਘਾਏ ਫੁੱਲ ਆਵਾਜ਼ ਕਰਕੇ ਦੇਖਿਓ ਤੇ ਮਹਿਸੂਸ ਕਰਿਓ, ਐਂ ਮਹਿਸੂਸ ਕਰਿਓ ਵੀ ਤੁਸੀਂ ਖੁਦ ਉਹ ਛੱਪੜ ਦੇ ਦਾਲੇ ਜਿਹੜਾ ਖੜੇ ਹੋ ਪਸ਼ੂ ਲੈ ਕੇ, ਤੇ ਤੁਹਾਨੂੰ ਆਪਣਾ ਬਚਪਨ ਯਾਦ ਆਊਗਾ ਤੇ ਨਾਲੇ ਇਹ ਵੀ ਤੁਹਾਨੂੰ ਪਤਾ ਲੱਗੂਗਾ ਵੀ ਕਿੰਨਾ ਕੁ ਸਕੂਨ ਆ ਰਿਹਾ ਪਸ਼ੂਆਂ ਨੂੰ। ਹੁਣ ਤੁਸੀਂ ਵੀਡੀਓ ਦੇਖੋ, ਅੱਗੇ ਦੀ ਗੱਲ ਆਪਾਂ ਫੇਰ ਕਰਾਂਗੇ।
ਪੂਛਾਂ ਹਿੱਟ ਕਰ ਮਾੜੀਆਂ ਆ, ਉਹ ਨਹੀਂ ਖਤਰਾ ਕਰਦਾ। ਹੈਲੋ, ਓਹੋ, ਮੋਟਰ ਚਲਾਵਾਂਗੇ ਹੁਣ, ਹੋਰ ਨਾ ਖਰਾਬ ਕਰ। ਕਿਸੇ ਦਿਨ ਤੂੰ ਟਾਈਮ ਕੱਢ ਕੇ ਆਏ ਤੇ ਲਾਈਵ ਚਵਾਈ ਕਰਾਵਾਂਗੇ।
ਦੋਸਤੋ, ਵੀਡੀਓ ਤੁਸੀਂ ਦੇਖ ਹੀ ਲਈ ਹੈ ਤੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਮੈਂ ਜਿਹੜੀ ਗੱਲ ਕਰਦਾ ਸੀ ਉਹ ਕਿਵੇਂ ਦੀ ਗੱਲ ਸੀਗੀ, ਸਹੀ ਸੀ ਜਾਂ ਗਲਤ ਸੀ, ਹਨਾ। ਹੁਣ ਇੱਥੇ ਇੱਕ ਗੱਲ ਇਹ ਹੁੰਦੀ ਆ, ਦੁਪਹਿਰਾ ਦੁਪਹਿਰਾ ਜੇ ਪਸ਼ੂ ਪਾਣੀ ਦੇ ਵਿੱਚ ਬਹਿੰਦਾ ਤਾਂ ਪਹਿਲੀ ਗੱਲ ਤਾਂ ਜਿਵੇਂ ਅੱਜ ਦੇ ਸਮੇਂ ਤੇ ਪਸ਼ੂ ਆ ਜਿਹੜੇ ਹੀਟ ਸਟਾਰਮ ਹੋ ਰਹੇ ਆ, ਗਰਮੀ ਲੱਗ ਰਹੀ ਆ ਪਸ਼ੂਆਂ ਨੂੰ, ਉਹ ਨਹੀਂ ਲੱਗਦੀ ਗੀ, ਹਨਾ। ਦੂਜੀ ਗੱਲ ਆ ਜਿਹੜਾ ਚਿਚੜਾਂ ਤੋਂ ਛੁਟਕਾਰਾ ਮਿਲਦਾ। ਤੇ ਤੀਜੀ ਗੱਲ ਜਿਹੜੀ ਕੀ ਆ, ਬੰਦੇ ਆ ਜਿਹੜੇ ਉਹ ਵੀ ਕਈ ਡਿਪਰੈਸ਼ਨ ਤੋਂ ਬਾਹਰ ਆ ਸਕਦੇ ਆ। ਕਿਉਂ ਆ ਸਕਦੇ ਆ? ਪਸ਼ੂ ਛੱਡ ਕੇ, ਪਸ਼ੂਆਂ ਦੇ ਬਹਾਨੇ ਦੇ ਨਾਲ ਬੰਦਾ ਜਿਹੜਾ ਅੱਜ ਦੇ ਟਾਈਮ ਤੇ ਬੰਦੇ ਇਨਸਾਨ ਕੋਲੇ ਆਪਣੇ ਕੋਲ ਸਮਾਂ ਬਹੁਤ ਘੱਟ ਹੈ, ਹਨਾ। ਪਸ਼ੂਆਂ ਦੇ ਬਹਾਨੇ ਦੇ ਨਾਲ ਆਪਾਂ ਉੱਥੇ ਇਕੱਠੇ ਹੋ ਕੇ ਬਹਿ ਸਕਦੇ ਆ, ਗੱਲਾਂ ਬਾਤਾਂ ਕਰਦੇ ਆ, ਹਨਾ। ਤਾਂ ਜਿਹੜੀ ਕਿਤੇ ਨਾ ਕਿਤੇ ਆਪਣੇ ਮਨਾਂ ਦੇ ਉੱਤੇ ਟੈਨਸ਼ਨ ਚੱਲ ਰਹੀ ਹੈ ਦਿਮਾਗਾਂ ਦੇ ਕੰਮਕਾਰਾਂ ਦੀ, ਉਹ ਕੁਝ ਸਮੇਂ ਲਈ ਦੂਰ ਹੋ ਜਾਂਦੀ ਹੈ। ਤੇ ਇਨਸਾਨ ਦੇ ਲਈ ਵੀ ਇਹ ਜਿਹੜਾ ਛੱਪੜਾਂ ਦੇ ਵਿੱਚ ਪਸ਼ੂ ਛੱਡਣਾ ਕਿਤੇ ਨਾ ਕਿਤੇ ਲਾਹੇਵੰਦ ਹੈ। ਤੇ ਦੂਜੀ ਗੱਲ ਇਹ ਹੈ ਵੀ ਜਿਹੜਾ ਪਸ਼ੂ ਪਾਲਣ ਦਾ ਧੰਦਾ ਇਹ ਫੇਰ ਤੋਂ ਪ੍ਰਫੁੱਲਤ ਹੋ ਸਕਦਾ। ਕਿਵੇਂ ਹੋ ਸਕਦਾ? ਜੇ ਆਪਾਂ ਇਹਨਾਂ ਤੇ ਗੌਰ ਕਰੀਏ, ਜਿਵੇਂ ਕਿ ਆਪਾਂ ਛੱਪੜਾਂ ਤੇ ਗੌਰ ਕਰ ਲਈਏ, ਹਨਾ। ਇਹ ਬਾਈਆਂ ਨਾਲ ਮੈਂ ਗੱਲਬਾਤ ਕਰੀ ਵੀ ਬਾਈ ਯਾਰ ਕਿਵੇਂ ਆਪਾਂ ਜਿਹੜਾ ਗੰਦਾ ਪਾਣੀ ਆਉਂਦਾ ਹਨਾ, ਉਹਦਾ ਤੁਸੀਂ ਕਿਵੇਂ ਮੇਨਟੇਨ ਕੀਤਾ ਛੱਪੜ ਨੂੰ? ਤਾਂ ਬਾਈ ਨੇ ਦੱਸਿਆ, ਕਹਿੰਦਾ ਵੀ ਜਿਹੜਾ ਗੰਦੇ ਪਾਣੀ ਵਾਲਾ ਛੱਪੜ ਹੈ ਉਹ ਵੀ ਨਾਲ ਸਾਈਡ ਤੇ ਸੀਗਾ, ਪਰ ਇਹ ਕਹਿੰਦਾ ਅਸੀਂ ਕੁਛ ਬੰਦਿਆਂ ਨੇ ਇਕੱਠੇ ਹੋ ਕੇ ਇਹ ਛੱਪੜ ਨੂੰ ਜਿਹੜਾ ਅੱਡ ਤੋਂ ਬਣਾ ਲਿਆ ਪਸ਼ੂ ਛੱਡਣ ਦੇ ਲਈ। ਤੇ ਮੈਨੂੰ ਬਹੁਤ ਵਧੀਆ ਲੱਗੀ ਗੱਲ, ਪਰ ਮੈਂ ਮਾਫੀ ਚਾਹੁੰਦਾ, ਮੇਰੇ ਕੋਲ ਮਾਈਕ੍ਰੋਫੋਨ ਜਿਹੜੇ ਸੀਗੇ ਹੈ ਨਹੀਂ ਸੀਗੇ ਨਾਲ ਉਸ ਸਮੇਂ ਤੇ, ਨਹੀਂ ਤਾਂ ਮੈਂ ਗੱਲਬਾਤ ਕਰਕੇ ਵਧੀਆ ਵੀਡੀਓ ਬਣਾ ਕੇ ਲਿਆਉਂਦਾ। ਤੇ ਪਰ ਕੋਸ਼ਿਸ਼ ਜ਼ਰੂਰ ਕਰੂੰਗਾ ਵੀ ਮੈਂ ਕਿਸੇ ਦਿਨ ਬਾਈਆਂ ਨਾਲ ਕੰਟੈਕਟ ਕਰਕੇ ਉੱਥੇ ਜਾਵਾਂ ਮੈਂ ਛੱਪੜ ਤੇ, ਤੇ ਦੁਬਾਰੇ ਉੱਥੇ ਬਾਈਆਂ ਨਾਲ ਮੈਂ ਗੱਲਬਾਤ ਜਿਹੜੀ ਉਹ ਕਰਾਂ। ਬਾਈ ਨੇ ਮੈਨੂੰ ਦੱਸਿਆ ਸੀਗਾ, ਕਹਿੰਦਾ ਬਾਈ ਬਹੁਤ ਇੱਥੇ ਰੌਣਕ ਲੱਗਦੀ ਆ, ਤੇ ਉਹ ਸਮਾਂ ਹੀ ਕੁਛ ਜਾਣੀ ਮੰਨ ਚੱਲੇ ਜਿਵੇਂ ਕੋਈ ਕੰਮ ਦਾ ਟਾਈਮ ਹੁੰਦਾ ਜਾਂ ਰੋਟੀ ਪਾਣੀ ਦਾ ਟਾਈਮ ਹਨਾ, ਜਾਂ ਕੋਈ ਕਈ ਵਾਰੀ ਦਿਨ ਹੀ ਹੋ ਜਾਂਦਾ ਵੀ ਬੰਦੇ ਘੱਟ ਆਉਂਦੇ ਸੀ ਪਸ਼ੂ ਲੈ ਕੇ, ਹਨਾ। ਤਾਂ ਉਹ ਬਾਈ ਕਹਿੰਦਾ ਵੀ ਕੁਦਰਤੀ ਅੱਜ ਇਹ ਗੱਲ ਹੋਈ ਆ ਵੀ ਚਾਰ ਪੰਜ ਕੁ ਜਾਣੇ ਅਸੀਂ ਅੱਜ ਆ ਗਏ, ਨਹੀਂ ਕਾਫੀ ਇੱਥੇ ਮੇਲੇ ਨੂੰ ਮੇਲੇ ਲੱਗਿਆ ਪਿਆ ਹੁੰਦਾ ਹੈਗਾ। ਤੇ ਮੈਂ ਕੋਸ਼ਿਸ਼ ਕਰੂੰਗਾ ਬਾਈ ਨਾਲ ਸੰਪਰਕ ਕਰਕੇ ਮੈਂ ਦੁਬਾਰਾ ਤੋਂ ਵੀ ਵੀਡੀਓ ਸਾਰੀ ਉਹਨਾਂ ਨਾਲ ਗੱਲਬਾਤ ਕਰਕੇ ਬਣਾ ਕੇ ਲਿਆਵਾਂ। ਤੇ ਪਰ ਮੈਂ ਵੀਡੀਓ ਬਣਾਉਣ ਦਾ ਮੇਰਾ ਮੇਨ ਮਕਸਦ ਇਹੀ ਹੈ ਵੀ ਮੈਂ ਪਿੰਡਾਂ ਨੂੰ ਬੇਨਤੀ ਕਰਦਾ ਕਿ ਕੋਈ ਵੀ ਕੰਮ ਆ ਜਿਹੜਾ ਉਹ ਪਿੰਡ ਦੇ ਮੂਹਰੇ ਵੱਡਾ ਨਹੀਂ ਹੋ ਸਕਦਾ ਹੈਗਾ, ਹੈਨਾ। ਜਿਵੇਂ ਕਿ ਸਰਤਾਜ ਨੇ ਗੀਤ ਗਾਇਆ ਸੀਗਾ ਵੀ ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ, ਹਨਾ। ਜੇ ਆਪਾਂ ਕੋਸ਼ਿਸ਼ ਕਰੀਏ ਸਾਰੇ ਜਿਹੜੇ ਪਿੰਡ ਦੇ ਬੰਦੇ ਆ ਹਨਾ, ਉਹ ਇਕੱਠੇ ਹੋ ਕੇ ਇਹ ਉਪਰਾਲੇ ਕਰੀਏ ਪਿੰਡਾਂ ਦੇ ਵਿੱਚ ਵੀ ਛੱਪੜ ਆ ਜਿਹੜੇ ਗੰਦੇ ਪਾਣੀ ਵਾਲੇ ਅੱਡ ਰੱਖ ਕੇ, ਜ਼ਿਆਦਾ ਵੱਡਾ ਨਹੀਂ ਤਾਂ ਛੋਟਾ ਜਿਹਾ ਥੋੜਾ ਜਿਹਾ ਛੱਪੜ ਵਿੱਚੋਂ ਲੈ ਕੇ ਹਨਾ, ਤੇ ਪਸ਼ੂਆਂ ਦੇ ਲਈ ਛੱਪੜ ਦੁਬਾਰਾ ਤੋਂ ਆਪਾਂ ਬਣਾਈਏ ਤਾਂ ਜੋ ਜਿਹੜਾ ਪਸ਼ੂ ਪਾਲਣ ਧੰਦਾ ਇਹ ਦੁਬਾਰਾ ਤੋਂ ਉੱਠ ਸਕੇ। ਕਿਉਂਕਿ ਪਸ਼ੂ ਪਾਲਣ ਧੰਦਾ ਇੱਕ ਅਜਿਹਾ ਧੰਦਾ ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਕਦੇ ਘਾਟਾ ਨਹੀਂ ਪੈ ਸਕਦਾ।
ਹਾਂ, ਕੋਈ ਕੁਦਰਤੀ ਕਰੋਪੀ ਹੈ, ਉਹ ਆ ਜੇ ਤਾਂ ਕੋਈ ਉਹ ਵੱਖਰੀ ਗੱਲ ਹੈ, ਕਿਉਂਕਿ ਇਨਸਾਨਾਂ ਤੇ ਵੀ ਆ ਜਾਂਦੀ, ਇਨਸਾਨ ਵੀ ਤੁਰ ਜਾਂਦੇ ਆ, ਹਨਾ, ਤਾਂ ਉਹ ਕੋਈ ਵੱਖਰੀ ਗੱਲ ਹੈ, ਇੱਕ ਇੱਕ ਵੱਖ ਵਿਸ਼ਾ ਕਹਿ ਸਕਦੇ ਆਪਾਂ ਨੂੰ ਬਿਮਾਰੀ ਵਾਲਾ। ਤੇ ਪਰ ਹਾਂ, ਇੰਨਾ ਜ਼ਰੂਰ ਹੈ ਵੀ ਜੇ ਆਪਾਂ ਇਹ ਚੀਜ਼ ਕਰੀਏ ਤਾਂ ਹੋ ਸਕਦਾ ਕਿਸੇ ਹੱਦ ਤੱਕ ਬਿਮਾਰੀ ਹੈ ਜਿਹੜੀ ਉਹ ਵੀ ਘਟ ਜੂਗੀ। ਨੱਬੇ ਬਾਨਵੇਂ ਵਾਲੇ ਵੀ ਇਹ ਗੱਲਾਂ ਨੂੰ ਜਾਣਦੇ ਹੋਣਗੇ, ਉਦੋਂ ਪਹਿਲਾਂ ਵਾਲੇ ਤਾਂ ਜਾਣਦੇ ਹੀ ਜਾਂਦੇ ਆ ਵੀ ਜਦੋਂ ਛੱਪੜਾਂ ਦੇ ਵਿੱਚ ਪਸ਼ੂ ਆਪਾਂ ਛੱਡਦੇ ਸੀਗੇ, ਹਨਾ, ਤਾਂ ਕਿੰਨੀ ਕੁ ਬਿਮਾਰੀ ਸੀਗੀ, ਬਹੁਤ ਘੱਟ ਬਿਮਾਰੀ ਸੀਗੀ। ਕਮੈਂਟ ਕਰਕੇ ਜਰੂਰ ਦੱਸਿਓ ਵੀ ਵੀਡੀਓ ਕਿਵੇਂ ਲੱਗੀ, ਤੇ ਜੇ ਤੁਹਾਡੇ ਵੀ ਕਿਸੇ ਪਿੰਡ ਆ, ਜਿੱਥੇ ਵੀ ਵੀਡੀਓ ਤੁਸੀਂ ਦੇਖਦੇ ਆ, ਜੇ ਤੁਹਾਡੇ ਪਿੰਡ ਵੀ ਛੱਪੜ ਬਣੇ ਹੋਏ ਆ ਤਾਂ ਮੇਰੇ ਨਾਲ ਸੰਪਰਕ ਜਰੂਰ ਕਰਿਓ। ਮੈਂ ਕੋਸ਼ਿਸ਼ ਕਰੂੰਗਾ ਵੀ ਤੁਹਾਡੇ ਕੋਲੇ ਆਵਾਂ, ਵੀਡੀਓ ਬਣਾਵਾਂ, ਹਨਾ, ਵੀਡੀਓ ਬਣਾ ਬਣਾ ਕੇ ਆਪਾਂ ਪਾਈਏ, ਲੋਕ ਵੇਖਣ, ਲੋਕ ਵੇਖ ਕੇ ਲੋਕਾਂ ਦੇ ਦਿਲਾਂ ਦੇ ਵਿੱਚ ਦੁਬਾਰਾ ਤੋਂ ਇਹ ਚੀਜ਼ ਜਿਹੜੀ ਆ ਉਹ ਆਵੇ ਵੀ ਆਪਾਂ ਵੀ ਆਪਣੇ ਪਿੰਡਾਂ ਦੇ ਵਿੱਚ ਛੱਪੜ ਆ ਜਿਹੜੇ ਉਹ ਬਣਾਈਏ, ਤਾਂ ਜੋ ਪਸ਼ੂ ਆ ਜਿਹੜੇ ਬਿਮਾਰੀ ਤੋਂ ਬਚ ਸਕਣ ਤੇ ਆਪਾਂ ਨੂੰ ਜਿਹੜਾ ਲਾਹਾ ਹੋ ਸਕੇ ਉਹ ਧੰਦੇ ਤੋਂ, ਹਨਾ, ਪਸ਼ੂ ਪਾਲਣ ਧੰਦੇ ਤੋਂ। ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਆਪਣੇ ਸੁਝਾਅ ਜਰੂਰ ਦਿਓ। ਜੇ ਤੁਸੀਂ ਪਸ਼ੂ ਵੇਚਣ ਦੀ ਕਿਸੇ ਤਰ੍ਹਾਂ ਦੀ ਵੀਡੀਓ ਬਣਵਾਉਣੀ ਹੋਵੇ ਸਟੱਡ ਫਾਰਮ ਦੀ, ਜਾਂ ਕੋਈ ਆਪਾਂ ਪਸ਼ੂ ਪਾਲਣ ਧੰਦਾ ਕਰਦੇ ਹਾਂ, ਹਨਾ, ਚੰਗੇ ਪੱਧਰ ਤੇ ਕਰਦੇ ਹਾਂ ਜਾਂ ਛੋਟੇ ਪੱਧਰ ਤੇ ਕਰਦੇ ਹਾਂ, ਚੰਗੇ ਜਾਨਵਰ ਰੱਖੇ ਆ, ਤੁਸੀਂ ਵੀਡੀਓ ਬਣਾਉਣੀ ਚਾਹੋ ਤਾਂ ਤਾਂ ਵੀ ਤੁਸੀਂ ਮੇਰੇ ਨਾਲ ਸੰਪਰਕ ਆ ਜਿਹੜਾ ਕਰ ਲਿਓ। ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਮੇਰਾ ਨੰਬਰ ਹੈ। ਜੀਵਨ ਮੇਰਾ ਨਾਂ ਹੈਗਾ, ਪਿੰਡ ਮੇਰਾ ਬੁਰਜ ਲੱਦਾ, ਜ਼ਿਲ੍ਹਾ ਬਠਿੰਡਾ। ਭਗਤਾ ਭਾਈ ਤੁਸੀਂ ਨਾਂ ਸੁਣਿਆ ਹੋਊਗਾ, ਭਗਤੇ ਭਾਈ ਦੇ ਬਿਲਕੁਲ ਲਾਗੇ ਮੇਰਾ ਪਿੰਡ ਆ ਪੰਜ ਕਿਲੋਮੀਟਰ ਤੇ। ਸੁਖਾਨੰਦ ਥਰਾਜ, ਕੋਠਾ ਗੁਰੂ, ਇਹ ਮੇਰੇ ਪਿੰਡ ਆ, ਆਸੇ-ਪਾਸੇ ਵਾਲੇ ਪਿੰਡ ਹੈਗੇ। ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਆਸ ਕਰਦੇ ਵੀਡੀਓ ਤੁਹਾਨੂੰ ਇਹ ਬਹੁਤ ਚੰਗੀ ਲੱਗੀ ਹੋਊਗੀ। ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੇਂ ਨੁਕਤੇ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।